ਤੁਐ ਪ੍ਰਸਾਦ ਕਬਿਤ, ਤੇਰੀ ਕਿਰਪਾ ਨਾਲ ਕਬਿਤ। ਅਤਰ ਕੇ ਚਲਇਆ, ਛਿਤ ਛਤਰ ਕੇ ਤਰਇਆ, ਛਤਰ ਧਾਰਿਓ ਕੇ ਛਲਇਆ, ਮਹਾ ਸਤਰਨ ਕੇ ਸਾਲ ਹੈ। ਹੇ ਪ੍ਰਭੂ, ਤੂੰ ਅਸਤਰਾਂ ਨੂੰ ਚਲਾਉਣ ਵਾਲਾ, ਧਰਤੀ ਦੇ ਛਤਰ ਨੂੰ ਧਾਰਨ ਕਰਨ ਵਾਲਾ, ਛਤਰਧਾਰੀਆਂ ਰਾਜਿਆਂ ਨੂੰ ਛਲਣ ਵਾਲਾ ਅਤੇ ਪ੍ਰਬਲ ਵੈਰੀਆਂ ਨੂੰ ਸਲਣ ਵਾਲਾ ਹੈ। ਦਾਨ ਕੇ ਦਵਿਆ, ਮਹਾਮਾਨ ਕੇ ਬੜਿਆ, ਅਵਸਾਨ ਕੇ ਦਵਿਆ ਹੈ, ਕਟਿਆ ਜਮ ਜਾਲ ਹੈ। ਤੂੰ ਦਾਨ ਦੇਣ ਵਾਲਾ, ਬਹੁਤ ਮਾਣ ਵਧਾਉਣ ਵਾਲਾ, ਹੋਸ਼ ਹਵਾਸ ਦੇਣ ਵਾਲਾ ਅਤੇ ਜਮਾਂ ਦਾ ਜਾਲ ਕੱਟਣ ਵਾਲਾ ਹੈ। ਜੁੱਧ ਕੇ ਜਤਿਆ, ਓ ਵਿਰੁੱਧ ਕੇ ਮਿਟਿਆ, ਮਹਾਬੁੱਧ ਕੇ ਦਵਿਆ, ਮਹਾਮਨ ਹੂੰ ਕੇ ਮਾਨ ਹੈ। ਤੂੰ ਯੁੱਧ ਨੂੰ ਜਿੱਤਣ ਵਾਲਾ, ਵਿਰੋਧ ਨੂੰ ਮਿਟਾਉਣ ਵਾਲਾ, ਸ੍ਰੇਸ਼ਟ ਬੁੱਧੀ ਦੇਣ ਵਾਲਾ, ਮਹਾਮਾਨਾਂ ਦਾ ਵੀ ਮਾਨ ਹੈ। ਗਿਆਨ ਹੋ ਕੇ ਗਿਆਤਾ, ਮਹਾਬੁੱਧਤਾ ਕੇ ਦਾਤਾ, ਦੇਵ ਕਾਲ ਹੂੰ ਕੇ ਕਾਲ, ਮਹਾਕਾਲ ਹੂੰ ਕੇ ਕਾਲ ਹੈ। ਤੂੰ ਗਿਆਨ ਨੂੰ ਜਾਣਨ ਵਾਲਾ, ਮਹਾਨ ਬੁੱਧੀ ਦੇਣ ਵਾਲਾ, ਕਾਲਾਂ ਦਾ ਕਾਲ ਅਤੇ ਮਹਾਕਾਲਾਂ ਦਾ ਵੀ ਕਾਲ ਹੈ। ਪੂਰਬੀ ਨਾ ਪਾਰ ਪਾਵੈ, ਹਿੰਗੁਲਾ ਹਿਮਾਲੈ ਧਿਆਵੈ, ਗੌਰ ਗਰਜੇਦੀ ਗੁਣ ਗਾਵੈ, ਤੇਰੇ ਨਾਮ ਹੈ। ਪੂਰਬ ਦੇਸਾਂ ਦੇ ਨਿਵਾਸੀ ਤੇਰਾ ਅੰਤ ਨਹੀਂ ਪਾ ਸਕੇ। ਹਿੰਗਲਾਜ ਮਕਰਾਨ ਇਲਾਕੇ ਦੇ ਨਿਵਾਸੀ ਅਤੇ ਹਿਮਾਲਾ ਦੇ ਨਿਵਾਸੀ ਤੈਨੂੰ ਸਿਮਰਦੇ ਹਨ। ਗੌਰ ਅਤੇ ਗੁਰਦੇਜੀ ਇਹਨਾਂ ਇਲਾਕਿਆਂ ਦੇ ਵਾਸੀ ਤੇਰੇ ਨਾਮ ਦੇ ਗੁਣ ਗਾਉਂਦੇ ਹਨ। ਜੋਗੀ ਜੋਗ ਸਾਧੈ, ਪੌਨ ਸਾਧਨਾ ਕਿਤੇਬ ਬਾਧੈ, ਆਰਬ ਕੇ ਆਰਬੀ ਆਰਾਧੈ, ਤੇਰੇ ਨਾਮ ਹੈ। ਜੋਗੀ ਤੈਨੂੰ ਖੁਸ਼ ਕਰਨ ਲਈ ਜੋਗ ਸਾਧਨਾ ਕਰਦੇ ਹਨ। ਪ੍ਰਾਣਾਯਾਮ ਪੌਣ ਦੀ ਸਾਧਨਾ ਵਿੱਚ ਕਿਤਨੇ ਕੁ ਲੱਗੇ ਹੋਏ ਹਨ ਅਤੇ ਅਰਬ ਦੇਸ਼ ਦੇ ਅਰਬੀ ਲੋਕ ਤੇਰੇ ਨਾਮ ਦੀ ਆਰਾਧਨਾ ਕਰਦੇ ਹਨ। ਫਰਾ ਕੇ ਫਿਰੰਗੀ ਮਾਨੈ, ਕੰਧਾਰੀ ਕੁਸੇਰੀ ਜਾਣੈ, ਪੱਛਮ ਕੇ ਪੱਛਮੀ ਪਛਾਨੈ, ਨਿਜ ਕਾਮ ਹੈ। ਫਰਾਸ ਦੇਸ਼ ਦੇ ਫਰਾਰਸੀ ਤੈਨੂੰ ਮੰਨਦੇ ਹਨ। ਕੰਧਾਰੀ ਅਤੇ ਕੁਰੇਸ਼ੀ ਵੀ ਤੈਨੂੰ ਜਾਣਦੇ ਹਨ। ਪੱਛਮ ਦਿਸ਼ਾ ਦੇ ਪੱਛਮੀ ਲੋਕ ਵੀ ਤੇਰੇ ਨਾਮ ਦੀ ਆਰਾਧਨਾ ਨੂੰ ਹੀ ਆਪਣਾ ਕਰਤੱਵ ਸਮਝਦੇ ਹਨ।
ਮਰਹਟਾ ਮਘੇਲੇ ਤੇਰੀ ਮਨ ਸੋ ਤਪੱਸਿਆ ਕਰੈ, ਦ੍ਰਿੜਵੈ ਤਿਲੰਗੀ ਪਹਿਚਾਨੈ ਧਰਮ ਧਾਮ ਹੈ। ਮਹਾਰਾਸ਼ਟਰ ਦੇ ਨਿਵਾਸੀ, ਮਗਧ ਦੇਸ਼ ਦੇ ਵਾਸੀ ਮਨ ਤੋਂ ਤੇਰੀ ਤਪੱਸਿਆ ਕਰਦੇ ਹਨ। ਦਰਾਵਿੜ ਅਤੇ ਤਿਲੰਗ ਦੇਸ਼ ਦੇ ਵਾਸੀ ਵੀ ਤੈਨੂੰ ਧਰਮ ਧਾਮ ਵਜੋਂ ਪਛਾਣਦੇ ਹਨ। ਬੰਗ ਕੇ ਬੰਗਾਲੀ ਫਿਰ ਹੰਗ ਕੇ ਫਿਰੰਗਾ ਵਾਲੀ, ਦਿੱਲੀ ਕੇ ਦਿਲਵਾਲੀ ਤੇਰੀ ਆਗਿਆ ਮੈਂ ਚਲਤ ਹੈ। ਬੰਗਾਲ ਪ੍ਰਦੇਸ਼ ਦੇ ਬੰਗਾਲੀ, ਫਿਰੰਗ ਦੇਸ਼ ਦੇ ਫਿਰੰਗੀ ਅਤੇ ਦਿੱਲੀ ਦੇ ਦਿਲਵਾਲੀ ਆਦਿ ਸਾਰੇ ਤੇਰੀ ਆਗਿਆ ਵਿੱਚ ਚੱਲਦੇ ਹਨ। ਰੋਹ ਕੇ ਰੋਹੇਲੇ, ਮਾਘ ਦੇਸ ਕੇ ਮਘੇਲੇ, ਬੀਰ ਬੰਗਸੀ ਬੁੰਦੇਲੇ, ਪਾਪ ਪੁੰਜ ਕੋ ਮਲਤ ਹੈ। ਰੋਹੇਲਖੰਡ ਦੇ ਰੋਹੇਲੇ, ਮਗਧ ਪ੍ਰਦੇਸ਼ ਦੇ ਮਘੇਲੇ, ਬੰਗਾਲੀ ਅਤੇ ਬੁੰਦੇਲਖੰਡ ਦੇ ਯੁੱਧ ਵੀਰ ਤੇਰਾ ਨਾਮ ਜਪਦੇ ਹੋਏ ਪਾਪਾਂ ਦੇ ਸਮੁੱਚ ਨੂੰ ਨਸ਼ਟ ਕਰ ਦਿੰਦੇ ਹਨ। ਗੋਖਾ ਗੁਣ ਗਾਵੈ, ਚੀਨ ਮਚੀਨ ਕੇ ਸੀਸ ਨਿਆਵੈ, ਤਿੱਬਤੀ ਧਿਆਏ ਦੋਖ ਦੇਹ ਕੋ ਦਲਤ ਹੈ। ਗੋਰਖੇ ਤੇਰਾ ਗੁਣ ਗਾਉਂਦੇ ਹਨ, ਚੀਨ ਅਤੇ ਮਚੀਨ ਦੇ ਨਿਵਾਸੀ ਤੈਨੂੰ ਸਿਰ ਝੁਕਾਉਂਦੇ ਹਨ ਅਤੇ ਤਿੱਬਤੀ ਲੋਕ ਵੀ ਤੇਰੀ ਆਰਾਧਨਾ ਕਰਕੇ ਆਪਣੇ ਸਰੀਰ ਦੇ ਦੁੱਖਾਂ ਨੂੰ ਨਸ਼ਟ ਕਰਦੇ ਹਨ। ਜਿਨੈ ਤੋਹਿ ਧਿਆਇਓ ਤਿਨੈ ਪੂਰਨ ਪ੍ਰਤਾਪ ਪਾਇਓ, ਸਰਬ ਧਨ ਧਾਮ ਫਲ ਫੂਲ ਸੋ ਫਲਤ ਹੈ। ਜਿਨ੍ਹਾਂ ਨੇ ਹੇ ਪ੍ਰਭੂ ਤੈਨੂੰ ਜਪਿਆ ਹੈ, ਉਹਨਾਂ ਨੇ ਤੇਰਾ ਪੂਰਾ ਪ੍ਰਤਾਪ ਪਾ ਲਿਆ ਹੈ ਅਤੇ ਉਹਨਾਂ ਦਾ ਘਰ ਬਾਹਰ ਫੁੱਲਾਂ ਫਲਾਂ ਅਤੇ ਧਨ ਨਾਲ ਭਰਪੂਰ ਹੋ ਗਿਆ ਹੈ। ਦੇਵ ਦੇਵਤਾਨ ਕੋ ਸੁਰੇਸ ਦਾਨਵਾਨ ਕੋ, ਮਹੇਸ਼ ਗੰਗ ਧਾਨ ਕੋ ਅਭੇਸ ਕਹੀਅਤ ਹੈ। ਤੂੰ ਦੇਵਤਿਆਂ ਨੂੰ ਸਿੱਖਿਆ ਦੇਣ ਲਈ ਬ੍ਰਹਸਪਤੀ, ਦੈਂਤਾਂ ਨੂੰ ਮਾਰਨ ਲਈ ਇੰਦਰ, ਗੰਗਾ ਨੂੰ ਧਾਰਨ ਕਰਨ ਲਈ ਸ਼ਿਵ ਬਣ ਜਾਂਦਾ ਹੈ। ਤੈਨੂੰ ਉਂਝ ਭੇਸ ਰਹਿਤ ਹੀ ਕਿਹਾ ਜਾਂਦਾ ਹੈ। ਰੰਗ ਮੈਂ ਰੰਗੀਨ, ਰਾਗ ਰੂਪ ਮੈਂ ਪ੍ਰਬੀਨ, ਔਰ ਕਾਹੂ ਪੈ ਨਾ ਦੀਨ, ਸਾਧ ਅਧੀਨ ਕਹੀਅਤ ਹੈ। ਤੂੰ ਰੰਗ ਵਿੱਚ ਰੰਗਤ ਹੈ, ਰਾਗ ਰੂਪ ਵਿੱਚ ਬਹੁਤ ਪ੍ਰਬੀਨ ਹੈ ਅਤੇ ਕਿਸੇ ਦੇ ਅਧੀਨ ਨਹੀਂ ਹੈ, ਪਰ ਸੰਤਾਂ ਦੇ ਵਸ ਵਿੱਚ ਦੱਸਿਆ ਜਾਂਦਾ ਹੈ।
ਪਾਈਐ ਨਾ ਪਾਰ ਤੇਜ ਪੁੰਜ ਮੈਂ ਅਪਾਰ, ਸਰਬ ਵਿਦਿਆ ਕੇ ਉਦਾਰ ਹੈ, ਅਪਾਰ ਕਹੀਅਤ ਹੈ। ਤੇਰਾ ਪਾਰ ਨਹੀਂ ਪਾਇਆ ਜਾ ਸਕਦਾ। ਤੂੰ ਅਪਾਰ ਤੇਜ ਦਾ ਸਮੁੱਚ ਹੈ, ਸਾਰੀ ਵਿੱਦਿਆ ਦਾ ਉਦਾਰ ਸੁਆਮੀ ਹੈ ਅਤੇ ਤੈਨੂੰ ਅਪਾਰ ਕਿਹਾ ਜਾਂਦਾ ਹੈ। ਹਾਥੀ ਕੀ ਪੁਕਾਰ ਪਲ ਪਾਛੈ ਪਹੁੰਚਤ ਤਾਹੇ ਚੀਟੀ ਕੀ ਚਿੰਗਾਰ ਪਹਿਲੇ ਹੀ ਸੁਨੀਅਤ ਹੈ। ਤੇਰੇ ਕੋਲ ਹਾਥੀ ਦੀ ਚਿੰਗਾੜ ਪਲ ਭਰ ਬਾਅਦ ਪਹੁੰਚਦੀ ਹੈ, ਪਰ ਕੀੜੀ ਦੀ ਪੁਕਾਰ ਪਹਿਲਾਂ ਸੁਣੀ ਜਾਂਦੀ ਹੈ। ਕੇਤੇ ਇੰਦਰ ਦਵਾਰ, ਕੇਤੇ ਬ੍ਰਹਮਾ ਮੁਖ ਚਾਰ, ਕੇਤੇ ਕ੍ਰਿਸ਼ਨ ਅਵਤਾਰ, ਕੇਤੇ RAM ਕਹੀਅਤ ਹੈ। ਤੇਰੇ ਦੁਆਰ ਉੱਤੇ ਕਿਤਨੇ ਇੰਦਰ, ਕਿਤਨੇ ਹੀ ਚਾਰ ਮੁਖਾਂ ਵਾਲੇ ਬ੍ਰਹਮੇ, ਕਿਤਨੇ ਹੀ ਕ੍ਰਿਸ਼ਨ ਅਵਤਾਰ ਅਤੇ ਕਿਤਨੇ ਹੀ ਰਾਮ ਅਵਤਾਰ ਖੜੋਤੇ ਦੱਸੇ ਜਾਂਦੇ ਹਨ। ਕੇਤੇ ਸਸ ਰਾਸੀ, ਕੇਤੇ ਸੂਰਜ ਪ੍ਰਕਾਸ਼ੀ, ਕੇਤੇ ਮੁੰਡੀਆਂ ਉਦਾਸੀ, ਜੋਗ ਦਵਾਰ ਕਹੀਅਤ ਹੈ। ਕਿਤਨੇ ਹੀ ਚੰਦਰਮਾ ਅਤੇ ਉਹਨਾਂ ਦੀਆਂ ਰਾਸ਼ੀਆਂ, ਕਿਤਨੇ ਹੀ ਪ੍ਰਕਾਸ਼ ਕਰਨ ਵਾਲੇ ਸੂਰਜ, ਕਿਤਨੇ ਹੀ ਉਦਾਸੀ ਸੰਨਿਆਸੀ ਜੋਗੀ ਤੇਰੇ ਦੁਆਰ ਉੱਤੇ ਬੈਠੇ ਧੂਣੀ ਬਾਲ ਰਹੇ ਹਨ। ਕੇਤੇ ਮਹਾਦੀਨ, ਕੇਤੇ ਬਿਆਸ ਕੇ ਪ੍ਰਬੀਨ, ਕੇਤੇ ਕੁਮੇਰ ਕੁਲੀਨ, ਕੇਤੇ ਜਛ ਕਹੀਅਤ ਹੈ। ਕਿਤਨੇ ਹੀ ਮੁਹੰਮਦ ਮਹਾਦੀਨ ਹਨ, ਕਿਤਨੇ ਹੀ ਵਿਆਸ ਵਰਗੇ ਨਿਪੁੰਨ ਹਨ, ਕਿਤਨੇ ਹੀ ਕੁਬੇਰ, ਕਿਤਨੇ ਹੀ ਕੁਲੀਨ ਅਤੇ ਕਿਤਨੇ ਹੀ ਯਕਸ਼ ਅਖਵਾਉਂਦੇ ਹਨ। ਕਰਤ ਹੈ ਵਿਚਾਰ ਭੈ ਨਾ ਪੂਰਨ ਕੋ ਪਾਵੈ ਪਾਰ, ਤਾਹੀ ਤੇ ਅਪਾਰ ਨਿਰਾਧਾਰ ਲਹੀਅਤ ਹੈ। ਇਹ ਸਭ ਤੇਰਾ ਵਿਚਾਰ ਕਰਦੇ ਹਨ, ਪਰ ਪੂਰਨ ਬ੍ਰਹਮ ਦਾ ਪਾਰ ਨਹੀਂ ਪਾ ਸਕਦੇ। ਇਸੇ ਕਰਕੇ ਤੈਨੂੰ ਅਪਾਰ ਅਤੇ ਨਿਰਾਧਾਰ ਸਮਝਿਆ ਜਾਂਦਾ ਹੈ। ਪੂਰਨ ਅਵਤਾਰ ਨਿਰਾਧਾਰ ਹੈ ਨਾ ਪਾਰਵਾਰ, ਪਾਈਐ ਨਾ ਪਾਰ ਭੈ ਅਪਾਰ ਕੈ ਬਖਾਨੀਐ। ਹੇ ਪਰਮਾਤਮਾ, ਤੂੰ ਪੂਰਨ ਅਵਤਾਰ ਹੋ ਕੇ ਵੀ ਨਿਰਾਧਾਰ ਹੈ, ਕਿਉਂਕਿ ਤੇਰਾ ਆਰ ਪਾਰ ਨਹੀਂ ਪਾਇਆ ਜਾ ਸਕਦਾ, ਨਾ ਹੀ ਤੇਰਾ ਕੋਈ ਪਰਲੇ ਪਾਸੇ ਦਾ ਕੰਡਾ ਹੈ। ਇਸ ਲਈ ਤੈਨੂੰ ਅਪਾਰ ਕਿਹਾ ਜਾਂਦਾ ਹੈ। ਅਦਵੈ ਅਬਿਨਾਸੀ ਪਰਮ ਪੂਰਨ ਪ੍ਰਕਾਸ਼ੀ, ਮਹਾਰੂਪ ਹੋ ਕੇ ਰਾਸੀ ਹੈ, ਅਨਾਸੀ ਕਹਿ ਕਹਿ ਮਾਨੀਐ। ਤੂੰ ਅਦਵੈਤ ਅਵਿਨਾਸ਼ੀ ਸ੍ਰੇਸ਼ਟ ਅਤੇ ਪੂਰਨ ਪ੍ਰਕਾਸ਼ ਵਾਲਾ ਹੈ। ਤੂੰ ਮਹਾਨ ਰੂਪ ਦਾ ਭੰਡਾਰ ਹੈ, ਇਸ ਲਈ ਤੈਨੂੰ ਨਾਸ ਰਹਿਤ ਸਮਝਣਾ ਚਾਹੀਦਾ ਹੈ।
ਜੰਤਰ ਹੂੰ ਨਾ ਜਾਤ ਜਾਕੀ, ਬਾਪ ਹੂੰ ਨਾ ਮਾਏ ਤਾਕੀ, ਪੂਰਨ ਪ੍ਰਭਾ ਕੀ ਸੋ ਛਟਾ ਕੈ ਅਨੁਮਾਨੀਐ। ਜਿਸ ਦਾ ਕੋਈ ਢਾਂਚਾ ਯੰਤਰ ਨਹੀਂ ਹੈ, ਨਾ ਜਾਤ ਹੈ, ਨਾ ਹੀ ਉਸ ਦਾ ਪਿਤਾ ਅਤੇ ਮਾਤਾ ਹੈ, ਉਸ ਨੂੰ ਪੂਰਨ ਜੋਤ ਹੀ ਝਲਕ ਅਨੁਮਾਨਣਾ ਚਾਹੀਦਾ ਹੈ। ਤੇਜ ਹੂੰ ਕੋ ਤੰਤਰ ਹੈ, ਕਿ ਰਾਜਸੀ ਕੋ ਜੰਤਰ ਹੈ, ਕਿ ਮੋਹਨੀ ਕੋ ਮੰਤਰ ਹੈ, ਨਿਜੰਤਰ ਕਹਿ ਕੈ ਜਾਣੀਐ। ਉਹ ਤੇਜ ਦਾ ਤੰਤਰ ਹੈ, ਰਾਜਨੀਤੀ ਦਾ ਯੰਤਰ ਹੈ ਜਾਂ ਮੋਹਿਤ ਕਰਨ ਵਾਲੀ ਸ਼ਕਤੀ ਦਾ ਮੰਤਰ ਹੈ ਜਾਂ ਸਭ ਦੇ ਪ੍ਰੇਰਕ ਵਜੋਂ ਸਮਝਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।